ਲਓ ਵੀ ਮਿੱਤਰੋ ਨਾ, ਅੱਜ ਆਪਾਂ ਨੂੰ ਬਾਈ ਹਰਜੀਤ ਨੇ ਵੀਡੀਓ ਪਾਈ ਸੀ ਆਪਦੀ ਮੀਣੀ ਝੋਟੀ ਦੀ, ਤੇ ਇਹ ਝੋਟੀ ਦਾ ਸੂਆ ਆ ਗਿਆ ਤੀਜਾ, ਦੋ ਤੋਂ ਚਾਰ ਦਿਨ ਬਾਕੀ ਆ। ਬਾਈ ਕਹਿੰਦਾ ਇਹ ਆਪਣੇ ਘਰ ਦੀ ਜੰਮੀ ਪਲੀ ਆ ਤੇ ਦੁੱਧ ਜਿਹੜਾ ਇਹਨੇ ਦਿੱਤਾ ਹੋਇਆ ਕਹਿੰਦਾ ਸਤਾਰਾਂ ਕਿਲੋ। ਪਿੰਡ ਬਾਈ ਦਾ ਹੈਗਾ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਨੰਬਰ ਆਪਾਂ ਬੋਲ ਦਿੰਨੇ ਆ ਚੁਰਾਨਵੇਂ ਛੇ ਸੌ ਸਤਵੰਜਾ ਜ਼ੀਰੋ ਉਨੱਤੀ ਅਠਾਈ, ਬਾਹਠ ਅੱਠ ਤੀਹ ਚਾਲੀ ਇੱਕ ਚਾਲੀ। ਤੇ ਹਰਜੀਤ ਦੀ ਜੇ ਗੱਲ ਕਰ ਲਈਏ ਹਨਾ, ਵੀ ਇਹ ਵੀਡੀਓ ਆਪਾਂ ਨੂੰ ਭੇਜੀ ਸੀ ਤੇ ਆਪਾਂ ਪਾਉਣੇ ਆ, ਪਰ ਮੈਂ ਤੁਹਾਨੂੰ ਦੱਸਦਾ ਘਰੇ ਜਾ ਕੇ ਬਾਈ ਦੀ ਨੇ ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਹਾਡਾ ਆਪਦਾ ਹੱਕ ਬਣਦਾ। ਕਿਸੇ ਵੀ ਪ੍ਰਕਾਰ ਦੀ ਵੀ ਦੁੱਧ ਬਾਅਦ ਜਿਹੜਾ ਬਾਈ ਨੇ ਕਿਹਾ, ਇਹ ਜਾਣਕਾਰੀ ਜਿਹੜੀ ਦਿੱਤੀ ਹੈ ਮਾਲਕਾਂ ਦੇ ਦੱਸਣ ਮੁਤਾਬਕ ਹੀ ਆਪਾਂ ਤੁਹਾਨੂੰ ਦੱਸਿਆ, ਤੇ ਤਸੱਲੀ ਜ਼ਰੂਰ ਕਰ ਲਿਓ। ਕਿਸੇ ਵੀ ਪ੍ਰਕਾਰ ਦੀ ਜਿਹੜੀ ਤਸੱਲੀ ਕਰਨੀ ਆ ਬਾਈਆਂ ਨਾਲ ਫੋਨ ਤੇ ਗੱਲ ਕਰ ਲਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ।